ਪੁਰਾਣੇ ਟਾਈਮ ਦੇ ਲੋਕਾਂ ਨੇ ਕੁਦਰਤ ਦਾ ਨਿਰੀਖਣ ਕੀਤਾ ਅਤੇ ਇਹ ਲੱਭਿਆ ਕਿ ਕੁਦਰਤ ਕੁਝ ਨਿਯਮਾਂ ਦੇ ਅਧੀਨ ਚੱਲਦੀ ਹੈ। ਜਿਵੇਂ ਕਿ ਸੂਰਜ ਹਮੇਸ਼ਾ ਪੂਰਬ ਤੋਂ ਚੜ੍ਹਦਾ ਹੈ ਅਤੇ ਪੱਛਮ ਵਿੱਚ ਛਿਪਦਾ ਹੈ। ਜਦੋਂ ਸੂਰਜ ਚੜ੍ਹਦਾ ਹੈ ਤਾਂ ਆਪਣੀ ਛਾਂ ਹਮੇਸ਼ਾ ਲੰਮੀ ਹੁੰਦੀ ਹੈ ਅਤੇ ਦੁਪਹਿਰੇ ਆਪਣੀ ਛਾਂ ਹਮੇਸ਼ਾ ਸਭ ਤੋਂ ਛੋਟੀ ਹੁੰਦੀ ਹੈ ਅਤੇ ਸ਼ਾਮ ਨੂੰ ਫੇਰ ਛਾਂ ਲੰਮੀ ਹੁੰਦੀ ਹੈ। ਅਜਿਹਾ ਰੋਜ਼ ਹੀ ਹੁੰਦਾ ਹੈ। ਅਤੇ ਜੇਕਰ ਆਪਾਂ ਇਹ ਨਾਪ ਸਕੀਏ ਤਾਂ ਆਪਾਂ ਟਾਈਮ ਬਾਰੇ ਸਿੱਟੇ ਕੱਢ ਸਕਦੇ ਹਾਂ ਅਤੇ ਟਾਈਮ ਨੂੰ ਨਾਪਣ ਦਾ ਤਰੀਕਾ ਬਣਾ ਸਕਦੇ ਹਾਂ। ਮਨੁੱਖ ਦੀਆਂ ਕੁਦਰਤ ਨੂੰ ਸਮਝਣ ਦੀਆਂ ਇਹਨਾਂ ਕੋਸ਼ਿਸ਼ਾਂ ਕਰਕੇ ਹੀ ਬਾਅਦ ਵਿੱਚ ਧੁੱਪ ਨਾਲ ਚੱਲਣ ਵਾਲੀ ਘੜੀ ਬਣਾਈ ਜਾ ਸਕੀ। ਇਸੇ ਤਰ੍ਹਾਂ ਹੀ ਰਾਤ ਦੇ ਆਸਮਾਨ ਦਾ ਨਿਰੀਖਣ ਕਰਕੇ ਮਨੁੱਖ ਨੇ ਇਹ ਲੱਭਿਆ ਕਿ ਰਾਤ ਨੂੰ ਆਸਮਾਨ ਵਿੱਚ ਤਾਰੇ ਵੀ ਦਿਖਦੇ ਹਨ ਅਤੇ ਨਾਲ ਹੀ ਕੁਝ ਗ੍ਰਹਿ ਅਤੇ ਤਾਰਾ ਮੰਡਲ ਵੀ ਦਿਖਦੇ ਹਨ। ਰਾਤ ਦੇ ਆਸਮਾਨ ਦਾ ਲਗਾਤਾਰ ਨਿਰੀਖਣ ਕਰਕੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਭਾਰਤ ਵਿੱਚ ਰਹਿਣ ਵਾਲੇ ਲੋਕਾਂ ਨੇ ਇਹ ਲੱਭ ਲਿਆ ਸੀ ਕਿ ਧਰਤੀ ਅਤੇ ਹੋਰ ਗ੍ਰਹਿ ਸੂਰਜ ਦੇ ਆਲੇ-ਦੁਆਲੇ ਘੁੰਮਦੇ ਹਨ। ਜੇਕਰ ਆਪਾਂ ਬਿਨਾਂ ਕਿਸੇ ਦੂਰਬੀਨ ਤੋਂ ਆਸਮਾਨ ਵੱਲ ਦੇਖੀਏ ਤਾਂ ਰਾਤ ਦੇ ਆਸਮਾਨ ਵਿੱਚ ਆਪਾਂ ਬੁੱਧ, ਸ਼ੁੱਕਰ, ਮੰਗਲ, ਜੁਪੀਟਰ, ਸ਼ਨੀ ਅਤੇ ਯੂਰੇਨਸ ਲੱਭ ਸਕਦੇ ਹਾਂ। ਇਸ ਜਾਣਕਾਰੀ ਦੀ ਵਰਤੋਂ ਕਰਦੇ ਹੋਏ ਅੱਜ ਤੋਂ 300 ਸਾਲ ਪਹਿਲਾਂ ਮਹਾਰਾਜਾ ਜੈ ਸਿੰਘ ਨੇ ਭਾਰਤ ਵਿੱਚ ਪੰਜ ਜਗ੍ਹਾਵਾਂ ਤੇ ਜੰਤਰ ਮੰਤਰ ਦਾ ਨਿਰਮਾਣ ਕੀਤਾ। ਜੰਤਰ ਮੰਤਰ ਦੋ ਸ਼ਬਦਾਂ ਨੂੰ ਜੋੜ ਕੇ ਬਣਾਇਆ ਗਿਆ ਹੈ, ਜੰਤਰ ਅਤੇ ਮੰਤਰ। ਜੰਤਰ ਨੂੰ ਹਿੰਦੀ ਵਿੱਚ ਯੰਤਰ ਵੀ ਕਿਹਾ ਜਾਂਦਾ ਹੈ, ਜਿਸ ਦਾ ਮਤਲਬ ਹੈ ਮਸ਼ੀਨ ਜਾਂ ਔਜ਼ਾਰ, ਅਤੇ ਅੰਗਰੇਜ਼ੀ ਵਿੱਚ ਡਿਵਾਈਸ ਜਾਂ ਗੈਜਟ ਕਿਹਾ ਜਾਂਦਾ ਹੈ। ਮੰਤਰ ਫਾਰਮੂਲੇ ਜਾਂ ਕੈਲਕੂਲੇਸ਼ਨ ਲਈ ਵਰਤਿਆ ਜਾਣ ਵਾਲਾ ਹਿੰਦੀ ਜਾਂ ਪੰਜਾਬੀ ਦਾ ਸ਼ਬਦ ਹੈ। ਹੁਣ ਆਪਾਂ ਨਾਮ ਤੋਂ ਹੀ ਸਮਝ ਸਕਦੇ ਹਾਂ ਕਿ ਜੰਤਰ ਮੰਤਰ ਤੇ ਕੁਦਰਤ ਦੇ ਮੰਤਰ ਨੂੰ ਸਮਝ ਕੇ ਅਜਿਹੀਆਂ ਇਮਾਰਤਾਂ ਬਣਾਈਆਂ ਗਈਆਂ ਹਨ, ਜੋ ਮਨੁੱਖ ਨੂੰ ਜ਼ਰੂਰੀ ਜਾਣਕਾਰੀ ਦਿੰਦੀਆਂ ਹਨ, ਜਿਵੇਂ ਕਿ ਦਿਨ ਦਾ ਟਾਈਮ, ਗ੍ਰਹਿ ਨਕਸ਼ਤਰਾਂ ਦੀ ਸਥਿਤੀ, ਧਰਤੀ ਦੇ ਘੁੰਮਣ ਦੇ ਬਾਰੇ ਜਾਣਕਾਰੀ ਅਤੇ ਸੂਰਜ ਦੀ ਸਥਿਤੀ। ਹੁਣ ਆਪਾਂ ਇੱਕ-ਇੱਕ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜੰਤਰ ਕੰਮ ਕਿਵੇਂ ਕਰਦੇ ਹਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸਮਰਾਟ ਜੰਤਰ ਦੀ ਜਾਂ ਸਮਰਾਟ ਯੰਤਰ ਦੀ ਜਾਂ ਧੁੱਪ ਨਾਲ ਚੱਲਣ ਵਾਲੀ ਘੜੀ ਦੀ। ਇੱਥੇ ਆਪਾਂ ਦੇਖ ਸਕਦੇ ਹਾਂ ਸਮਰਾਟ ਜੰਤਰ, ਨੀਲੀ ਪੱਟੀ ਦੇ ਉੱਤੇ ਟਾਈਮ ਲਿਖਿਆ ਹੋਇਆ ਹੈ। ਜਿਵੇਂ ਜਿਵੇਂ ਸੂਰਜ ਪੂਰਬ ਤੋਂ ਤਾਹਾਨ ਨੂੰ ਚੜ੍ਹੇਗਾ, ਆਪਾਂ ਨੂੰ ਨੀਲੀ ਪੱਟੀ ਦੇ ਉੱਤੇ ਟਾਈਮ ਦਿਖਣਾ ਸ਼ੁਰੂ ਹੋ ਜੂਗਾ। ਖੋਜੀ ਲੋਕਾਂ ਨੇ ਕੁਦਰਤ ਦੇ ਮੰਤਰ ਨੂੰ ਸਮਝ ਕੇ ਇੱਟ ਅਤੇ ਸੀਮੈਂਟ ਨਾਲ ਅਜਿਹੀ ਇਮਾਰਤ ਬਣਾਤੀ ਜੋ ਆਪਾਂ ਨੂੰ ਟਾਈਮ ਦੱਸਦੀ ਹੈ।
ਧਰਤੀ 24 ਘੰਟੇ ਵਿੱਚ 360 ਡਿਗਰੀ ਘੁੰਮਦੀ ਹੈ ਅਤੇ ਜੇ ਆਪਾਂ ਜਾਣਨਾ ਚਾਹੀਏ ਕਿ ਕਿਸੇ ਵੀ ਟਾਈਮ ਦੇ ਧਰਤੀ ਕਿੰਨੇ ਡਿਗਰੀ ਘੁੰਮ ਚੁੱਕੀ ਹੈ, ਤਾਂ ਇਹ ਦੱਸਣ ਲਈ ਇੱਕ ਜੰਤਰ ਬਣਾਇਆ ਗਿਆ ਹੈ ਜਿਸ ਦਾ ਨਾਮ ਹੈ ਰਾਮ ਜੰਤਰ ਜਾਂ ਰਾਮ ਯੰਤਰ। ਇੱਥੇ ਆਪਾਂ ਦੇਖ ਸਕਦੇ ਹਾਂ ਰਾਮ ਜੰਤਰ ਦੀ ਫੋਟੋ ਅਤੇ ਹੁਣ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਇਸ ਜੰਤਰ ਦੇ ਕੰਮ ਕਰਨ ਦਾ ਤਰੀਕਾ। ਜਿਵੇਂ ਜਿਵੇਂ ਧਰਤੀ ਘੁੰਮਦੀ ਹੈ, ਆਸਮਾਨ ਵਿੱਚ ਸੂਰਜ ਦੀ ਸਥਿਤੀ ਬਦਲਦੀ ਹੈ, ਜਿਸ ਕਰਕੇ ਰਾਮ ਜੰਤਰ ਦੇ ਵਿਚਾਲੇ ਲੱਗੇ ਡੰਡੇ ਦੀ ਛਾਂ ਵੀ ਆਪਦੀ ਜਗ੍ਹਾ ਬਦਲਦੀ ਹੈ। ਕਿਉਂਕਿ ਇਸ ਜੰਤਰ ਵਿੱਚ ਜਾਣਕਾਰੀ ਇਸ ਦੀਆਂ ਕੰਧਾਂ ਦੇ ਅੰਦਰਲੇ ਪਾਸੇ ਲਿਖੀ ਹੁੰਦੀ ਹੈ, ਇਸ ਕਰਕੇ ਇਹਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ ਹੈ, ਤਾਂ ਜੋ ਕੋਈ ਵੀ ਮਨੁੱਖ ਇਸ ਦੇ ਅੰਦਰ ਜਾ ਕੇ ਜਾਣਕਾਰੀ ਦੇਖ ਸਕੇ। ਇਹ ਜੰਤਰ ਦੋ ਹਿੱਸਿਆਂ ਵਿੱਚ ਕੰਮ ਕਰਦਾ ਹੈ। ਜੇਕਰ ਇਸ ਜੰਤਰ ਦੇ ਵਿਚਾਲੇ ਲੱਗੇ ਡੰਡੇ ਦੀ ਛਾਂ ਆਪਾਂ ਨੂੰ ਇੱਕ ਪਾਸੇ ਨਹੀਂ ਦਿਖ ਰਹੀ ਹੈ, ਤਾਂ ਆਪਾਂ ਉਸ ਨੂੰ ਦੂਜੇ ਪਾਸੇ ਜਾ ਕੇ ਦੇਖ ਸਕਦੇ ਹਾਂ। ਜੇਕਰ ਛਾਂ ਤੋਂ ਸਿੱਧੀ ਲਾਈਨ ਖਿੱਚ ਦਿੱਤੀ ਜਾਵੇ ਤਾਂ ਇਹ ਆਪਾਂ ਨੂੰ ਦੱਸੇਗੀ ਕਿ ਧਰਤੀ ਇਸ ਟਾਈਮ ਤੇ ਕਿੰਨੇ ਡਿਗਰੀ ਘੁੰਮ ਚੁੱਕੀ ਹੈ। ਇਸ ਜੰਤਰ ਦੇ ਵਿਚਾਲੇ ਸਿੱਧੀਆਂ ਲਾਈਨਾਂ ਬਣੀਆਂ ਹੋਈਆਂ ਹਨ ਜੋ ਕਿ ਆਪਾਂ ਨੂੰ ਜਾਣਕਾਰੀ ਦਿੰਦੀਆਂ ਹਨ ਕਿ ਧਰਤੀ ਕਿੰਨੇ ਡਿਗਰੀ ਘੁੰਮ ਚੁੱਕੀ ਹੈ। ਰਾਮ ਜੰਤਰ ਭਾਰਤ ਵਿੱਚ ਦੋ ਜਗ੍ਹਾਵਾਂ ਤੇ ਹੈ, ਦਿੱਲੀ ਅਤੇ ਜੈਪੁਰ। ਧਰਤੀ ਤੇ ਮੌਸਮਾਂ ਦੇ ਬਦਲਾਅ ਅਤੇ ਦਿਨ ਦੀ ਲੰਬਾਈ ਨੂੰ ਸਮਝਣ ਵਾਸਤੇ ਧਰਤੀ ਨੂੰ ਭੂ-ਮੱਧ ਰੇਖਾ ਰਾਹੀਂ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੈ, ਉੱਤਰ ਅਤੇ ਦੱਖਣ। ਜਦੋਂ ਸੂਰਜ ਦੀਆਂ ਕਿਰਨਾਂ ਭੂ-ਮੱਧ ਰੇਖਾ ਦੇ ਉੱਤੇ ਜਾਂ ਧਰਤੀ ਦੇ ਉੱਤਰੀ ਹਿੱਸੇ ਵਿੱਚ ਪੈਂਦੀਆਂ ਹਨ, ਉਸ ਟਾਈਮ ਤੇ ਭਾਰਤ ਵਿੱਚ ਗਰਮੀ ਹੁੰਦੀ ਹੈ ਅਤੇ ਦਿਨ ਲੰਬੇ ਹੁੰਦੇ ਹਨ ਅਤੇ ਧਰਤੀ ਦੇ ਦੱਖਣੀ ਹਿੱਸੇ ਵਿੱਚ ਠੰਡ ਹੁੰਦੀ ਹੈ। ਜਦੋਂ ਸੂਰਜ ਦੀਆਂ ਕਿਰਨਾਂ ਭੂ-ਮੱਧ ਰੇਖਾ ਦੇ ਥੱਲੇ ਜਾਂ ਧਰਤੀ ਦੇ ਦੱਖਣੀ ਹਿੱਸੇ ਵਿੱਚ ਸਿੱਧੀਆਂ ਪੈਂਦੀਆਂ ਹਨ, ਤਾਂ ਧਰਤੀ ਦੇ ਪੂਰਬੀ ਹਿੱਸੇ ਵਿੱਚ ਠੰਡ ਹੁੰਦੀ ਹੈ ਅਤੇ ਦਿਨ ਛੋਟੇ ਹੁੰਦੇ ਹਨ। ਅੱਜ ਤੋਂ 300 ਸਾਲ ਪਹਿਲਾਂ ਜਦੋਂ ਜੰਤਰ ਮੰਤਰ ਬਣਾਇਆ ਗਿਆ ਸੀ, ਤਾਂ ਉੱਥੇ ਇੱਕ ਜੰਤਰ ਇਹ ਦੱਸਣ ਵਾਸਤੇ ਬਣਾਇਆ ਗਿਆ ਸੀ ਕਿ ਸੂਰਜ ਦੀਆਂ ਕਿਰਨਾਂ ਧਰਤੀ ਦੇ ਕਿਹੜੇ ਹਿੱਸੇ ਵਿੱਚ ਆ ਰਹੀਆਂ ਹਨ। ਇਸ ਜੰਤਰ ਦਾ ਨਾਮ ਨਦੀਵਲਯ ਜੰਤਰ ਹੈ। ਹੁਣ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਇਸ ਜੰਤਰ ਤੇ ਕੰਮ ਕਰਨ ਦਾ ਤਰੀਕਾ। ਇਹ ਜੰਤਰ ਇੱਕ ਧੁੱਪ ਨਾਲ ਚੱਲਣ ਵਾਲੀ ਘੜੀ ਹੀ ਹੈ, ਜਿਸ ਵਿੱਚ 6 ਮਹੀਨੇ ਇਹ ਇੱਕ ਸਾਈਡ ਤੇ ਟਾਈਮ ਦਿਖਾਉਂਦਾ ਹੈ ਅਤੇ 6 ਮਹੀਨੇ ਇਹ ਦੂਜੀ ਸਾਈਡ ਤੇ ਟਾਈਮ ਦਿਖਾਉਂਦਾ ਹੈ। ਜਦੋਂ ਸੂਰਜ ਭੂ ਮੱਧ ਰੇਖਾ ਦੇ ਉੱਤੇ ਹੁੰਦਾ ਹੈ, ਤਾਂ ਆਪਾਂ ਨੂੰ ਇਸ ਸਾਈਡ ਤੇ ਟਾਈਮ ਦੇਖਣ ਨੂੰ ਮਿਲਦਾ ਹੈ ਅਤੇ ਜਦੋਂ ਸੂਰਜ ਭੂ ਮੱਧ ਰੇਖਾ ਦੇ ਥੱਲੇ ਹੁੰਦਾ ਹੈ, ਤਾਂ ਆਪਾਂ ਨੂੰ ਇਸ ਸਾਈਡ ਤੇ ਟਾਈਮ ਦੇਖਣ ਨੂੰ ਮਿਲਦਾ ਹੈ ਅਤੇ ਦੂਜੇ ਪਾਸੇ ਛਾਂ ਰਹਿੰਦੀ ਹੈ। 6 ਮਹੀਨੇ ਇਹ ਜੰਤਰ ਇੱਕ ਪਾਸੇ ਟਾਈਮ ਦਿਖਾਉਂਦਾ ਹੈ ਅਤੇ 6 ਮਹੀਨੇ ਇਹ ਦੂਜੇ ਪਾਸੇ ਟਾਈਮ ਦਿਖਾਉਂਦਾ ਹੈ, ਪਰ ਸਾਲ ਵਿੱਚ 2 ਦਿਨ ਅਜਿਹੇ ਹੁੰਦੇ ਹਨ ਜਦੋਂ ਇਹ ਜੰਤਰ ਕੰਮ ਨਹੀਂ ਕਰਦਾ, 21 ਮਾਰਚ ਅਤੇ 22 ਸਤੰਬਰ। ਇਹਨਾਂ ਦਿਨਾਂ ਵਿੱਚ ਸੂਰਜ ਭੂ ਮੱਧ ਰੇਖਾ ਦੇ ਬਿਲਕੁਲ ਉੱਤੇ ਹੁੰਦਾ ਹੈ।
ਜੰਤਰ ਮੰਤਰ ਤੇ ਇੱਕ ਹੋਰ ਜੰਤਰ ਹੈ ਜਿਸ ਦਾ ਨਾਮ ਹੈ ਜੈ ਪ੍ਰਕਾਸ਼ ਜੰਤਰ। ਇਸ ਦਾ ਨਾਮ ਮਹਾਰਾਜਾ ਜੈ ਸਿੰਘ ਦੇ ਨਾਮ ਤੇ ਰੱਖਿਆ ਗਿਆ ਹੈ। ਕਿਉਂਕਿ ਇਹ ਧੁੱਪ ਦੇ ਪ੍ਰਕਾਸ਼ ਨਾਲ ਚੱਲਦਾ ਹੈ, ਇਸ ਕਰਕੇ ਇਸ ਦਾ ਨਾਮ ਰੱਖਿਆ ਗਿਆ ਹੈ ਜੈ ਪ੍ਰਕਾਸ਼ ਜੰਤਰ। ਇਹ ਜੰਤਰ ਵੀ ਦੋ ਹਿੱਸਿਆਂ ਵਿੱਚ ਕੰਮ ਕਰਨ ਵਾਲਾ ਜੰਤਰ ਹੈ। ਇਸ ਜੰਤਰ ਤੇ ਵਿਚਾਲੇ ਲੱਗੇ ਤਾਰੇ ਦੀ ਛਾਂ ਜਦੋਂ ਥੱਲੇ ਜੰਤਰ ਦੇ ਚਿੱਟੇ ਹਿੱਸੇ ਦੇ ਉੱਤੇ ਪੈਂਦੀ ਹੈ, ਤਾਂ ਸੱਜੇ ਤੋਂ ਖੱਬੇ ਆਪਾਂ ਨੂੰ ਟਾਈਮ ਦੀ ਜਾਣਕਾਰੀ ਮਿਲਦੀ ਹੈ। ਦਿਗਮਸਾ ਇੱਕ ਵਿਸ਼ੇਸ਼ ਜੰਤਰ ਜਾਂ ਟੂਲ ਦੀ ਤਰ੍ਹਾਂ ਹੈ ਜੋ ਇਹ ਪਤਾ ਲਗਾਉਣ ਵਿੱਚ ਸਾਡੀ ਮਦਦ ਕਰਦਾ ਹੈ ਕਿ ਅਸਮਾਨ ਵਿੱਚ ਕੋਈ ਤਾਰਾ, ਸੂਰਜ ਜਾਂ ਚੰਦ ਕਿੱਥੇ ਹੈ। ਕਲਪਨਾ ਕਰੋ ਕਿ ਅਸਮਾਨ ਵੱਲ ਦੇਖਣਾ ਅਤੇ ਕਿਸੇ ਤਾਰੇ ਵਰਗੀ ਚੀਜ਼ ਵੱਲ ਇਸ਼ਾਰਾ ਕਰਨਾ। ਦਿਗਮਸਾ ਇਹ ਪਤਾ ਲਗਾਉਣ ਵਿੱਚ ਸਾਡੀ ਮਦਦ ਕਰਦਾ ਹੈ ਕਿ ਅਸੀਂ ਕਿਸ ਪਾਸੇ ਵੱਲ ਇਸ਼ਾਰਾ ਕਰ ਰਹੇ ਹਾਂ। ਇੱਥੇ ਅਸੀਂ ਇਸ ਦੀ ਬਣਤਰ ਦੇਖ ਸਕਦੇ ਹਾਂ। ਇਸ ਵਿੱਚ ਦੋ ਗੋਲ ਕੰਧਾਂ ਹਨ ਅਤੇ ਵਿਚਾਲੇ ਇੱਕ ਥੰਬ੍ਹ ਲੱਗਿਆ ਹੋਇਆ ਹੈ। ਕੰਧਾਂ ਨਾਲ ਰੱਸੀ ਬੰਨ੍ਹ ਕੇ ਵਿਚਾਲੇ ਇੱਕ ਤਾਰਾ ਬੰਨ੍ਹਿਆ ਗਿਆ ਹੈ। ਵਿਚਾਲੇ ਲੱਗੇ ਥੰਬ੍ਹ ਤੋਂ ਇੱਕ ਰੱਸੀ ਨੂੰ ਬੰਨ੍ਹਿਆ ਹੋਇਆ ਹੈ ਅਤੇ ਵੱਡੀ ਕੰਧ ਦੇ ਵਜ਼ਨ ਨਾਲ ਲਮਕਾਇਆ ਹੋਇਆ ਹੈ ਅਤੇ ਇਸ ਰੱਸੀ ਤੇ ਵੀ ਇੱਕ ਤਾਰਾ ਲੱਗਿਆ ਹੋਇਆ ਹੈ। ਘੜੀ ਵਾਂਗ ਦਿਸ਼ਾਵਾਂ ਦਿਖਾਉਣ ਲਈ ਬਾਹਰ ਵਾਲੀ ਕੰਧ ਤੇ ਨੰਬਰ ਹੁੰਦੇ ਹਨ। ਹੁਣ ਆਪਾਂ ਸਮਝਦੇ ਹਾਂ ਇਸ ਦੇ ਕੰਮ ਕਰਨ ਦਾ ਤਰੀਕਾ। ਵੱਡੀ ਅਤੇ ਛੋਟੀ ਕੰਧ ਤੇ ਵਿਚਾਲੇ ਮਨੁੱਖ ਖੜ੍ਹਾ ਹੋ ਸਕਦਾ ਹੈ ਅਤੇ ਆਸਮਾਨ ਵਿੱਚ ਦਿਖਣ ਵਾਲੇ ਤਾਰੇ, ਚੰਦ ਜਾਂ ਸੂਰਜ ਦੀ ਦਿਸ਼ਾ ਲੱਭ ਸਕਦਾ ਹੈ। ਇਹ ਜੰਤਰ ਦਿਨੇ ਅਤੇ ਰਾਤ ਨੂੰ ਦੋਨੇ ਟਾਈਮ ਕੰਮ ਕਰ ਸਕਦਾ ਹੈ। ਤਾਰੇ, ਚੰਦ ਜਾਂ ਸੂਰਜ ਦੀ ਦਿਸ਼ਾ ਲੱਭਣ ਲਈ ਇਸ ਵਿੱਚ ਲੱਗੇ ਦੋਨੇ ਤਾਰਿਆਂ ਨੂੰ ਅਤੇ ਦਿਖਣ ਵਾਲੇ ਤਾਰੇ, ਚੰਦ ਜਾਂ ਸੂਰਜ ਨੂੰ ਇੱਕੇ ਲਾਈਨ ਵਿੱਚ ਲੈ ਕੇ ਆਇਆ ਜਾਂਦਾ ਹੈ। ਅਜਿਹਾ ਕਰਨ ਲਈ ਥੰਬ੍ਹ ਨਾਲ ਬੰਨ੍ਹੀ ਰੱਸੀ ਨੂੰ ਘੁਮਾਇਆ ਜਾ ਸਕਦਾ ਹੈ, ਜਿਸ ਨਾਲ ਵਜ਼ਨ ਬੰਨ੍ਹਿਆ ਹੋਇਆ ਹੈ ਅਤੇ ਉਸ ਤੋਂ ਬਾਅਦ ਕੰਧ ਤੇ ਲਿਖੇ ਹੋਏ ਨੰਬਰਾਂ ਰਾਹੀਂ ਆਪਾਂ ਲੱਭ ਸਕਦੇ ਹਾਂ ਚੰਦ, ਸੂਰਜ ਜਾਂ ਤਾਰੇ ਦੀ ਦਿਸ਼ਾ।